ਲੋ ਵੀ ਕਿਸਾਨ ਭਰਾਵੋ, ਬਰਾੜ farm YouTube channel, Facebook page ਤੇ ਤੁਹਾਡਾ ਸਵਾਗਤ ਆ। ਅੱਜ ਆਏ ਜੀ ਬਾਸਮਤੀ ਦੀ ਬੋਲੀ ਤੇ ਕੋਟਕਪੂਰਾ ਮੰਡੀ। ਕਹਿੰਦੇ ਸਤਾਰਾਂ ਅਠਾਰਾਂ ਵੈਰਾਈਟੀ ਆ, ਵਿਖਾਉਣੇ ਆ ਬਈ ਕੀ ਰੇਟ ਜਾਂਦਾ। ਬਾਕੀ ਆ ਜਾਓ, ਚਲੋ ਬਈ ਸਤਾਰਾਂ ਅਠਾਰਾਂ ਵੈਰਾਈਟੀ ਦਿਖਾਉਣੇ ਆ ਬਈ।
ਕੋਈ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨੀ, ਕੋਈ ਨੀ।
ਪਤਾ ਹੁੰਦਾ ਹੀ ਆ।
ਪਰ ਤੂੰ ਵੀ ਸਾਡੇ ਆੜਤੀ ਹੈ, ਚਿੰਤਾ ਨਾ ਕਰ। ਸਤਾਰਾਂ ਅਠਾਰਾਂ। ਹਾਂਜੀ, ਤਿੰਨ ਹਜ਼ਾਰ ਜੀ, ਪੰਜ ਜੀ, ਆਏ ਜੀ, ਬੋਲੀ ਥੋੜੀ ਚੱਲੂਗੀ।
ਸਤਾਰਾਂ ਅਠਾਰਾਂ।
ਸਤਾਰਾਂ ਅਠਾਰਾਂ।
ਪੰਜਾਹ ਰੁਪਏ, ਪਚਵੰਜਾ ਰੁਪਏ, ਇਕੱਤੀ ਸੌ ਪੰਜਾਹ ਰੁਪਏ ਨਿਰਮਲ ਦੇ, ਇਕੱਤੀ ਸੌ ਪੰਜਾਹ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਇਕੱਤੀ ਸੌ ਪਚਵੰਜਾ ਰੁਪਏ, ਪਚਵੰਜਾ ਰੁਪਏ, ਇਕੱਤੀ ਸੌ ਪਚਵੰਜਾ ਰੁਪਏ, ਇਕੱਤੀ ਸੌ ਪਚਵੰਜਾ ਰੁਪਏ।
ਪੰਜਾਹ ਬਾਅਦ ਪਹਿਲਾਂ ਵੀ ਹੁਣ ਤੁਹਾਨੂੰ
ਮੁਕੇਸ਼
ਔਰ ਔਰ ਔਰ
ਬੋਲ ਯਾਰ, ਇਕੱਤੀ ਸਤਾਰਾਂ ਅਠਾਰਾਂ, ਇਕੱਤੀ ਸੌ ਪਚਵੰਜਾ ਰੁਪਏ। ਇਹ ਮੋਚਰ ਦਾ ਜਿੰਨਾ ਜੋ ਹੈਗਾ ਤੁਹਾਡੇ ਸਾਹਮਣੇ ਹੀ ਹੈ। ਇਕੱਤੀ ਸੌ ਪਚਵੰਜਾ ਰੁਪਏ ਮੁਕੇਸ਼।
ਰੈਨਬੋ।
ਓ ਯਾਰ, ਇੱਧਰ ਝਾਕ ਤੂੰ।
ਰੈਨਬੋ ਬੋਲਦਾ, ਰੈਨਬੋ ਬੋਲਦਾ।
ਇਕੱਤੀ ਸੌ ਪਚਵੰਜਾ ਰੁਪਏ, ਪਚਵੰਜਾ ਰੁਪਏ, ਸੱਠ, ਸੱਠ, ਪੈਂਹਠ, ਪੈਂਹਠ, ਪਝੱਤਰ, ਅੱਸੀ, ਅੱਸੀ ਰੁਪਏ, ਇਕੱਤੀ ਸੌ ਅੱਸੀ ਰੁਪਏ, ਅੱਸੀ ਰੁਪਏ, ਇਕੱਤੀ ਸੌ ਅੱਸੀ ਰੁਪਏ।
ਸੱਠ।
ਕੋਈ ਨਹੀਂ, ਇਕੱਤੀ ਸੌ ਅੱਸੀ ਰੁਪਏ, ਇਕੱਤੀ ਸੌ ਅੱਸੀ ਰੁਪਏ, ਪਚਾਸੀ ਰੁਪਏ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ। ਮੁਕੇਸ਼, ਪੰਜ ਰੁਪਏ ਬੋਲ, ਪੰਦਰਾਂ ਰੁਪਏ।
ਸਤਾਰਾਂ ਅਠਾਰਾਂ ਵੈਰਾਈਟੀ ਆ।
ਬੱਤੀ ਸੌ ਪੱਚੀ ਰੁਪਏ, ਬੱਤੀ ਸੌ ਪੱਚੀ ਰੁਪਏ, ਤੀਹ ਰੁਪਏ, ਤੀਹ ਰੁਪਏ, ਤੀਹ ਰੁਪਏ ਲਿਖਾ ਦੇਣੀ, ਢੇਰੀ ਅਸੀਂ ਕਿਹੜਾ ਰੱਖਣੀ ਹੈ। ਤੀਹ ਰੁਪਏ, ਬੱਤੀ ਤੀਹ ਰੁਪਏ ਬੋਲ ਹੁਣ, ਬੱਤੀ ਸੌ ਤੀਹ ਰੁਪਏ। ਹਾਂਜੀ, ਬੱਤੀ ਸੌ ਤੀਹ ਰੁਪਏ ਬੋਲਦਾ ਜੀ ਕੋਈ? ਬੱਤੀ ਸੌ ਤੀਹ ਰੁਪਏ ਕਰੀਏ ਜੀ।
ਲੋ ਵੀ ਬੱਤੀ ਸੌ ਤੀਹ ਰੁਪਏ, ਸਤਾਰਾਂ ਅਠਾਰਾਂ ਵੈਰਾਈਟੀ ਸੀਗੀ, ਬੱਤੀ ਸੌ ਤੇ ਤੀਹ ਰੁਪਏ ਵਿਕ ਚੁੱਕੀ ਆ। ਜੇ ਕੋਈ ਅਗਲੀ ਢੇਰੀ ਵੀ ਹੋਈ ਤਾਂ ਵਿਖਾ ਦਿੰਨੇ ਆ ਕਿਹੜੀ ਵੈਰਾਈਟੀ ਆ, ਕਿੰਨੇ ਰੇਟ ਚੱਲਣਾ, ਸਭ ਕੁਝ ਦਿਖਾਵਾਂਗੇ ਕਿਸਾਨ ਭਰਾਵੋ। ਪਰ ਤੁਸੀਂ ਵੀਡੀਓ ਦੇਖ ਲੈਂਦੇ ਆ ਬਈ, ਚੈਨਲ ਸਬਸਕ੍ਰਾਈਬ ਨਹੀਂ ਕਰਦੇ ਵੀ। ਵੀਡੀਓ ਬਹੁਤ ਭਰਾ ਵੇਖਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ, ਗੱਲ ਨਹੀਂ ਬਣਦੀ ਵੀ। ਸਬਸਕ੍ਰਾਈਬ ਕਰਿਆ ਕਰੋ ਵੀਡੀਓ ਦੇਖ ਕੇ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਿਆ ਕਰੋ। ਤਰੀਕ ਹੈਗੀ ਕਿਸਾਨ ਭਰਾਵੋ ਤੇਰਾਂ ਨਵੰਬਰ ਤੇ ਦੋ ਹਜ਼ਾਰ ਪੱਚੀ ਦੇ ਤੁਹਾਨੂੰ ਤਾਜ਼ੇ ਰੇਟ ਵਿਖਾਉਣ ਜਾ ਰਹੇ ਆ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਵੀ ਆ ਜਾਓ, ਮੈਨੇ ਕੀ ਰੇਟ ਆਂਦਾ, ਆਇਓ ਕਮੈਂਟ ਕਰਕੇ ਦੱਸਿਓ ਬਈ ਕਿਹੜਾ ਸਿਰਾ ਰੇਟ ਗਿਆ ਅੱਜ, ਕਮੈਂਟ ਕਰਿਓ ਬਈ। ਸਾਨੂੰ ਤਾਂ ਕਿਉਂਕਿ ਪਤਾ ਨਹੀਂ ਲੱਗਦਾ ਬਈ, ਹੁਣ ਵੀਡੀਓ ਬਣਾ ਕੇ ਆਪਾਂ ਚੜਾ ਦੇਣੀ ਆ। ਕਮੈਂਟ ਕਰਨਾ ਤੁਹਾਡਾ ਬਈ, ਸੋਡੇ ਦੇ ਕਿਸਾਨ ਭਰਾਵੋ ਲਾਈਕ ਵੀ ਸ਼ੇਅਰ ਕਰਨਾ।
ਹਾਂਜੀ ਦੀਪੂ ਜੀ ਬੋਲੋ। ਇਕੱਤੀ ਸੌ ਜੀ, ਇਕੱਤੀ ਸੌ ਜੀ, ਪੰਜ ਜੀ, ਇਕੱਤੀ ਸੌ ਪੰਜ ਰੁਪਏ ਜੀ,
ਪਾ ਪੰਜ ਹੋਰ ਪਾ। ਪੰਜ ਪੂਣ ਬੋਲ। ਬੋਲੀਏ ਤੇਰਾ ਬੋਲੀ ਪਾ।
ਇਕੱਤੀ ਸੌ ਪੰਜ।
ਇਕੱਤੀ ਸੌ ਪੰਜ ਰੁਪਏ ਜੀ, ਇਕੱਤੀ ਸੌ ਪੰਜ ਰੁਪਏ ਜੀ। ਆਓ ਜੀ ਆਓ,
ਚੱਲ ਆ ਗਿਆ, ਆ ਗਿਆ ਮੁਕੇਸ਼, ਆ ਚੱਲ ਆ ਮੁਕੇਸ਼।
ਮੁਕੇਸ਼ ਆਓ ਯਾਰ ਮੂਵੀ
ਆ ਸਾਨੂੰ ਕਿਹੜਾ ਵੀ ਮਾਲ ਦੇਣਾ ਭਾਈ ਕਰਾਉਣਾ ਬਸ।
ਹਾਂਜੀ, ਇਕੱਤੀ ਸੌ ਪੰਜ ਰੁਪਏ।
ਇਕੱਤੀ ਸੌ ਪੰਜ।
ਬੋਲ ਨਾ।
ਸਹੀ ਹੈ, ਖਾਲੀ ਮੌਕੇ ਹੋਵੇ। ਹੂੰ।
ਪਚਾਸੀ ਹੈ ਨਾ,
ਚਲੋ ਸਾਰੇ ਕੋਲ ਬਾਤ। ਇਕੱਤੀ ਸੌ ਪੰਜ ਰੁਪਏ ਮੁਕੇਸ਼।
ਕਿਹਦੀ ਬੋਲੀ ਹੈ?
ਹਾਂ, ਇੱਧਰ ਕਟਾਰੀ ਦੀ।
ਯਾਰ ਬੋਲੀ ਸਾਡੀ ਯਾਰ ਤਾਂ।
ਇਹ ਸੰਜੀਵ ਦੀ।
ਪੱਖਾ ਲਵਾ ਲਓ।
ਪੱਖਾ ਤਾਂ ਲੱਗਿਆ ਹੀ ਹੋਇਆ ਜੀ, ਨਹੀਂ ਲੱਗਣਾ ਐਵੇਂ ਝੂਠ।
ਇੱਕ ਮਿੰਟ ਲਵਾ ਲਓਗੇ? ਮੋਚਰ ਆ ਉਹ
ਇਹ ਮੋਚੋ ਮੁਚੋ ਲਵਾਣਾ
ਅਠਾਰਾਂ ਪਚਾਸੀ,
ਹੋਰ ਡਰਾਈਵਰ ਨਾਲ ਤਾਂ ਨੀ ਪੱਖਾ ਲੱਗਣਾ।
ਕਰ ਲਓ ਭਲਾ, ਪਚਾਨਵੇਂ ਪਾ ਦੋ ਇਹਦੇ।
ਬੱਤੀ ਸੌ ਰੁਪਏ ਜੀ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ ਜੀ, ਬੱਤੀ ਸੌ ਰੁਪਏ ਜੀ, ਬੱਤੀ ਸੌ ਰੁਪਏ ਦੀਪੂ, ਬੱਤੀ ਸੌ ਰੁਪਏ ਜੀ, ਬੱਤੀ ਸੌ ਰੁਪਏ ਜੀ, ਬੱਤੀ ਸੌ ਰੁਪਏ ਜੀ।
ਜੇ ਪੱਖਾ ਨਹੀਂ ਲਾਣਾ ਸਾਡੇ ਕੋਲ।
ਹਾਂਜੀ, ਬੱਤੀ ਸੌ ਰੁਪਏ ਜੀ ਗੋਗਾ ਜੀ, ਬੱਤੀ ਸੌ ਰੁਪਏ ਜੀ, ਬੱਤੀ ਸੌ ਰੁਪਏ, ਬੱਤੀ ਸੌ ਰੁਪਏ ਜੀ, ਬੱਤੀ ਸੌ ਰੁਪਏ ਜੀ, ਬੱਤੀ ਸੌ ਰੁਪਏ। ਹਾਂ ਦੀਪੂ ਬੋਲ ਯਾਰ, ਕੀ ਕਰੀਏ ਨਾ ਹੁਣ? ਬੱਤੀ ਸੌ ਰੁਪਏ, ਬੱਤੀ ਸੌ ਰੁਪਏ ਜੀ, ਪੰਜ ਰੁਪਏ ਜੀ।
ਅਠਾਰਾਂ ਪਚਾਸੀ ਵੈਰਾਈਟੀ ਆ।
ਹੈਗੇ ਕਿੱਥੇ ਸਿਰਾ ਦੇ? ਕੱਲ ਅਸੀਂ ਦੂਸਰੀ ਵੇਚੀ ਹੈ ਪੰਜ ਰੁਪਏ ਦੀ, ਇੱਥੇ ਵੀ ਵੇਚੀ ਹੈ। ਕੋਈ ਮਰੇ ਨਹੀਂ, ਸਾਰੇ ਜਿਉਂਦੇ ਹਜੇ, ਹੋਰ ਜਿਉਂਦੇ ਹੋ ਜਾਣਗੇ, ਚਿੰਤਾ ਨਾ ਕਰ ਵੀਰ ਨੂੰ। ਪੰਜ ਰੁਪਏ ਜੀ, ਪੰਜ ਰੁਪਏ ਜੀ ਮੁਕੇਸ਼, ਪੰਜ ਰੁਪਏ ਜੀ, ਪੰਜ ਰੁਪਏ ਜੀ, ਪੰਜ ਰੁਪਏ। ਚੱਲ ਬੋਲ ਯਾਰ। ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ ਜੀ, ਦਸ ਰੁਪਏ ਜੀ, ਪੱਚੀ ਰੁਪਏ ਜੀ, ਬੱਤੀ ਸੌ ਪੱਚੀ ਰੁਪਏ ਜੀ, ਪੱਚੀ ਰੁਪਏ। ਹਾਂ ਦੀਪੂ ਲਿਖਾਈਏ ਬੱਤੀ ਸੌ ਪੱਚੀ ਰੁਪਏ ਜੀ, ਲਿਖੋ ਜੀ।
ਲੋ ਕਿਸਾਨ ਭਰਾਵੋ, ਅਠਾਰਾਂ ਪਚਾਸੀ ਬੱਤੀ ਸੌ ਪੱਚੀ ਰੁਪਏ ਵਿਕ ਚੁੱਕੀ ਹੈ ਤੇਰਾਂ ਤਰੀਕ ਨੂੰ ਨਵੰਬਰ ਨੂੰ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਓ। ਜੇ ਕੋਈ ਹੋਰ ਢੇਰੀ ਵਿਕਦੀ ਹੈ ਤਾਂ ਦਿਖਾਉਣੇ ਆ ਵੀ। ਬਾਕੀ ਫਿਰ ਚੱਲਦੇ ਆ ਬਈ ਆਪਾਂ
ਕਿਹੜੇ ਪਿੰਡ 'ਚ ਬੜੇ ਵੇ ਤੁਹਾਡੇ ਵਾਲੇ ਜੀ?
ਉਹ ਵੈਰਾਈਟੀ ਵੇਣੇ ਕਿਹੜੀ ਆ ਉਧਰ। ਆ ਜਾਓ, ਉਹ ਢੇਰੀ ਵੇਣੇ ਆ।
ਹੁਣ ਨਹੀਂ ਆਂਦਾ, ਹੁਣ ਪਤਾ ਤਾਂ ਹੈ। ਤੂੰ ਆ ਗਿਆ, ਤੂੰ ਭਜਾਤਾ ਉਹਨੂੰ, ਹੁਣ ਤਾਂ ਸਾਨੂੰ ਗਾਲਾਂ ਕੱਢੂ ਇੱਕ ਲੈ ਕੇ ਸ਼ਾਮ ਤੱਕ ਛੇ ਵਜੇ ਸਾਰਾ ਟੱਬਰ ਸ਼ੁਰੂ ਹੋ ਜਾਂਦਾ।
ਸਤਾਰਾਂ ਅਠਾਰਾਂ ਵੈਰਾਈਟੀ ਆ।
ਹਾਂਜੀ ਬੋਲੋ ਜੀ, ਬੋਲੋ। ਹਾਂਜੀ ਬੋਲੋ ਜੀ, ਬੋਲੋ। ਮੁਕੇਸ਼ ਬੋਲੋ ਯਾਰ, ਭਾ ਬੋਲੋ। ਟਿੱਪੂ ਬੋਲ ਯਾਰ, ਸਾਰੇ ਤੇਰਾ ਨਾਂ ਲਿਖਦੇ।
ਲੋ ਬਈ ਕਿਸਾਨ ਭਰਾਵੋ, ਇਹ ਤੋਂ ਬਾਅਦ 'ਚ ਨਾ ਬੋਲੀ ਨਿਖੜ ਜੇ ਜਾਂਦੀ ਹੈ। ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ।